ਤੇ ਸੱਸ ਨੇ ਆਪਣੀ ਹੀ ਨੂੰਹ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਨੂੰਹ ਨੂੰ ਨਹਿਰ 'ਚ ਧੱਕਾ ਦੇ ਕੇ ਉਸ ਦੀ ਜਾਨ ਲੈ ਲਈ ਅਤੇ ਫਿਰ ਲੁੱਟ ਦੀ ਝੂਠੀ ਕਹਾਣੀ ਮੀਡੀਆ ਅਤੇ ਪੁਲਿਸ ਅੱਗੇ ਬਿਆਨ ਕਰ ਦਿੱਤੀ। ਪਰ ਹੁਣ ਇਸ ਸਭ ਦਾ ਭਾਂਡਾ ਫੁੱਟਿਆ ਹੈ ਅਤੇ ਕਾਤਲ ਨੂੰਹ ਸਣੇ ਉਸ ਦਾ ਪੁੱਤਰ ਵੀ ਪੁਲਿਸ ਗ੍ਰਿਫਤ 'ਚ ਆ ਗਏ ਨੇ। ਤੇ ਗੁਰਦਾਸਪੁਰ ਦੀ ਬੱਬੇਹਾਲੀ ਨਹਿਰ ਤੇ 28 ਮਾਰਚ ਨੂੰ ਇੱਕ ਘਟਨਾ ਸਾਹਮਣੇ ਆਈ ਸੀ, ਜਿਸ ਵਿੱਚ ਇੱਕ ਸੱਸ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਜਦੋਂ ਉਹ ਪਿੰਡ ਛੀਨਾ ਤੋਂ ਐਕਟਿਵਾ ਤੇ ਸਵਾਰ ਹੋ ਕੇ ਆਪਣੀ ਨੂੰਹ ਨਾਲ ਆਪਣੇ ਪਿੰਡ ਬਿਧੀਪੁਰ ਨੂੰ ਜਾ ਰਹੀ ਸੀ ਤਾਂ ਰਸਤੇ ਵਿੱਚ ਉਹਨਾਂ ਨੂੰ ਲੁਟੇਰੇ ਪੈ ਗਏ, ਜਿਨ੍ਹਾਂ ਨੇ ਉਸ ਦੀ ਨੂੰਹ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਦੇ ਦਿੱਤਾ। ਪਰ ਹੁਣ ਜਦੋਂ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕੀਤੀ ਤਾਂ ਪਾਇਆ ਏ ਕਿ ਅਮਨਪ੍ਰੀਤ ਕੌਰ ਦੇ ਬੱਚਾ ਨਾ ਹੋਣ ਕਾਰਨ ਖੁਦ ਸੱਸ ਨੇ ਹੀ ਆਪਣੇ ਬੇਟੇ ਨਾਲ ਮਿਲ ਕੇ ਉਸ ਨੂੰ ਨਹਿਰ 'ਚ ਧੱਕਾ ਦਿੱਤਾ ਅਤੇ ਫਿਰ ਝੂਠੀ ਕਹਾਣੀ ਬਣਾ ਕੇ ਪੁਲਿਸ ਨੂੰ ਗੁੰਮਰਾਹ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਮਾਂ ਅਤੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਧੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਇਹਦੀ ਨੂੰਹ ਅਮਨਪ੍ਰੀਤ ਕੌਰ ਨੂੰ ਧੱਕਾ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ, ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਤਿੱਬੜ ਦੇ ਵਿੱਚ। ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ। ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਨਦੇਹੀ ਨਾਲ ਇਸ ਜਿਹੜਾ ਕੇਸ ਨੂੰ ਟਰੇਸ ਕੀਤਾ। ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੀ ਨੂੰਹ ਅਮਨਪ੍ਰੀਤ ਕੌਰ ਦਾ ਮਰਡਰ ਕੀਤਾ। ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਢੇ ਲਿਜਾ ਕੇ ਇਹਨੂੰ ਨਹਿਰ ਵਿੱਚ ਸੁੱਟਿਆ ਜਾਵੇ।
ਕਿੱਦਾਂ ਸੁੱਟਿਆ ਸਰ, ਕੀ ਕਹਾਣੀ ਕੀਤੀ?
ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਢੇ ਲੈ ਕੇ ਤੇ ਪਿੱਛੋਂ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ। ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ, ਬਾਕੀ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ।
ਵਜ੍ਹਾ ਕੀ ਸਰ ਮਾਰਦਾ?
ਵਜ੍ਹਾ ਇਹ ਸੀ, ਇੱਕ ਤੇ ਇਹਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ, ਤੇ ਦੂਜਾ ਇਹਦਾ ਦਾਜ ਦਹੇਜ ਮੰਗਦੇ ਸੀ।
ਕਹਾਣੀ ਕੀ ਬਣਾਈ ਸਰ ਵੀ ਲੁਟੇਰੇ ਪੈ ਗਏ?
ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪੈ ਗਏ ਤੇ ਸਾਡੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਲੁਟੇਰਿਆਂ ਨੇ ਹੀ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ।
ਹੁਣ ਸਰ ਕਿੰਨਾ ਮਾਮਲਾ ਦਰਜ ਕੀਤਾ ਤੇ ਕਿੰਨੇ ਲੋਕ ਅਰੈਸਟ ਕਰ ਲਏ?
ਦੋ ਅਰੈਸਟ ਕਰ ਲਿਆ ਰੁਪਿੰਦਰ ਕੌਰ ਤੇ ਉਹਦਾ ਲੜਕਾ ਆਕਾਸ਼ਦੀਪ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ। ਜੇ ਕੋਈ ਹੋਰ ਵੀ ਗੁਨਾਹਗਾਰ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮ੍ਰਿਤਕਾ ਦੀ ਮਾਂ ਅਤੇ ਪਿੰਡ ਦੇ ਸਰਪੰਚ ਨੇ ਕਿਹਾ ਹੈ ਕਿ ਅਮਨਪ੍ਰੀਤ ਕੌਰ ਦੀ ਸੱਸ ਵੱਲੋਂ ਲੁੱਟ ਦੀ ਜੋ ਕਹਾਣੀ ਦੱਸੀ ਗਈ ਸੀ, ਉਹ ਬਿਲਕੁਲ ਝੂਠੀ ਸੀ ਅਤੇ ਉਹਨਾਂ ਨੇ ਪਹਿਲਾਂ ਹੀ ਇਸ ਤੇ ਸ਼ੱਕ ਜਤਾਇਆ ਸੀ, ਜੋ ਹੁਣ ਬਿਲਕੁਲ ਸੱਚ ਸਾਬਿਤ ਹੋਇਆ। ਪਰਿਵਾਰ ਮੁਤਾਬਕ ਉਹਨਾਂ ਦੀ ਬੇਟੀ ਦਾ ਮਹਿਜ 16 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਪਰ ਉਸ ਦਾ ਸਹੁਰਾ ਪਰਿਵਾਰ ਬੱਚਾ ਨਾ ਹੋਣ ਕਾਰਨ ਉਸ ਨੂੰ ਤਾਨੇ ਮਿਹਣੇ ਮਾਰਦਾ ਸੀ। ਪਰਿਵਾਰ ਨੇ ਦੋਸ਼ੀਆਂ ਲਈ ਸਖਤ ਸਜ਼ਾ ਦੀ ਮੰਗ ਵੀ ਕੀਤੀ ਹੈ।
ਸਰ, ਮੈਨੂੰ ਤੇ ਇਹੀ ਪਤਾ ਲੱਗਾ ਕਿ ਕਹਿੰਦੀ ਸਾਨੂੰ ਵੀ ਲੁੱਟਮਾਰ ਹੋਈ ਆ, ਪਰ ਇਹਨਾਂ ਨੇ ਆਪਣੀ ਸਾਜ਼ਿਸ਼ ਇਹ ਸਮਾਨ ਆਪ ਖੁਦ ਸੁੱਟਿਆ ਉਹਨੂੰ, ਮੇਰੀ ਬੇਟੀ ਨੂੰ, ਮੁੰਡੇ ਨੂੰ ਬਚਾਉਣ ਵਾਸਤੇ। ਮੈਂ ਇਹਨਾਂ ਨੂੰ ਚਾਹੁੰਦੀ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਨਾ ਹੀ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ। ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੇਸ਼ ਮਾਂ ਪੁੱਤ ਹੋਏ ਵੀ ਕਿ ਨਹੀਂ ਹੋਏ, ਮੈਨੂੰ ਵੀ ਰਿਕਾਰਡ ਨਹੀਂ ਹੋਏ।
ਨਹੀਂ, ਹੁਣ ਜੋ ਕਹਾਣੀ ਸਾਹਮਣੇ ਨਿਕਲ ਕੀ ਨਿਕਲ ਗਈ, ਕੀ ਗੱਲ, ਤੁਹਾਡੀ ਕੁੜੀ ਨੂੰ ਕਿਉਂ ਮਾਰਿਆ ਭੈਣ ਜੀ?
ਇਹ ਬੱਚਾ ਮੰਗਦੇ, ਕਹਿੰਦੇ ਇਹਦੇ ਘਰ ਬੱਚਾ ਨਹੀਂ ਆ, 1.5 ਸਾਲ ਹੋਇਆ। ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਜ ਦਿੱਤਾ, ਇਹ ਸੋਨਾ ਸਾਨਾ ਪਾਇਆ ਸੀ, ਕਹਿੰਦੇ ਥੋੜਾ ਦਿੱਤਾ, ਹੋਰ ਦਿਓ। ਮੇਰਾ ਆਦਮੀ ਦਿਹਾੜੀ ਲਾਉਂਦਾ ਸੀ, ਜਿੰਨੇ ਕੁ ਜੋਗੇ ਹੈਗੇ ਸੀ ਅਸੀਂ ਕੀਤਾ ਸੀ। ਅਸੀਂ ਕਿਹਾ ਫੇਰ ਵੀ ਕਹੋ, ਚਲੋ ਅਸੀਂ ਦਿਆਂਗੇ ਜੋ ਸਾਡੇ ਕੋਲ ਹੈਗਾ, ਪਰ ਸਾਨੂੰ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ। ਕਹਿੰਦੇ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ ਆ, ਕਦੀ ਸਾਨੂੰ ਅਚਾਰ ਪਾ ਦਿਓ, ਕਦੀ ਸਾਨੂੰ ਦੁੱਧ ਦਿਓ। ਇਹਨਾਂ ਇੱਥੇ ਮਹੀਨਾ ਮਹੀਨਾ 10-10 ਦਿਨ ਮਾਂ ਨੇ ਵੀ ਨਹੀਂ ਆਉਣਾ ਜਾਣਾ ਸਰ।
ਤੇ ਮਾਰ ਕੇ ਨਹਿਰ 'ਚ ਰੋੜਤੀ ਸੀ?
ਮਾਰ ਕੇ ਨਹਿਰ ਪਤਾ ਨਹੀਂ ਕਿੱਦਾਂ ਸੁੱਟੀ ਹੈ, ਨਹੀਂ ਸਰ ਮੈਨੂੰ ਪਤਾ, ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ, ਕਿੱਦਾਂ ਨਹੀਂ ਮਾਰੀ। ਇਹਨੇ ਚਾਰ ਤਿੰਨ ਕਤਲ ਅੱਗੇ ਕੀਤੇ, ਚੌਥਾ ਮੇਰੀ ਕੁੜੀ ਮਾਰੀ ਹੈ। ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਹ ਵਾਸਤੇ ਸਰ। ਕਿਸੇ ਦੀ ਅੱਜ ਤੇ ਮੇਰੀ ਹੋਈ ਆ, ਕਿਸੇ ਦੀ ਧੀ ਨਾਲ ਵੀ ਹੋ ਸਕਦਾ ਵਾ ਇਹ, ਤਾਂ ਫਿਰ ਸਾਰਿਆਂ ਦੇ ਦਿਲ ਵਧਣਗੇ। ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ, ਗਾਂਹ ਵਾਸਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ।
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਪਿੰਡ ਛੀਨਾਬੇੜ ਦਾ ਸਰਪੰਚ। ਸਰ, ਜਿਹੜੀ ਵਾਰਦਾਤ ਹੋਈ ਆ, ਇਹ 28 ਤਰੀਕ ਦੀ ਵਾਰਦਾਤ ਹੋਈ ਆ। ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸੱਸ ਸੀ, ਇਹਨੇ ਜਾਣਬੁੱਝ ਕੇ ਪਲੈਨਿੰਗ ਦੇ ਆਧਾਰ ਤੇ ਕੀਤੀ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਕੀ ਪਲਾਨ ਪਰਿਵਾਰ ਕਿੱਦਾਂ ਨਾ ਕਰੀਏ ਤੇ ਵਿਡਵਾ ਔਰਤ ਘਰ ਵਾਲੇ?
ਸਰ, ਜਿੱਥੋਂ ਤੱਕ ਸਾਨੂੰ ਹੁਣ ਬਾਈਕ ਨੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ ਮੁਰਡਰ ਕੀਤੇ ਆ ਕਾਫੀ ਜਨਾਨੀ ਨੇ।
ਨਹੀਂ, ਇਹ ਪਰਿਵਾਰ, ਲੜਕੀ ਪਰਿਵਾਰ ਕਹਿੰਦੇ ਗਰੀਬ ਪਰਿਵਾਰ ਤੋਂ।
ਸਰ, ਬਹੁਤ ਹੀ ਗਰੀਬ ਪਰਿਵਾਰ ਹੈ, ਦਿਹਾੜੀ ਕਰਦੇ ਨੇ ਆ। ਇਹਨਾਂ ਦੇ ਪਿਤਾ ਜੀ ਆ ਲੜਕੀ ਦੇ, ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ। ਬਹੁਤ ਹੀ ਸਧਾਰਨ ਪਰਿਵਾਰ ਆ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਦੇ ਤੇ ਮਰਡਰ ਕੀਤਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਏ।
ਤਾਂ 16 ਮਹੀਨੇ ਦਾ ਵਿਆਹ, ਹਾਲੇ ਸ਼ਾਇਦ ਅਮਨਪ੍ਰੀਤ ਕੌਰ ਦੇ ਵਿਆਹ ਦੇ ਚਾਅ ਵੀ ਪੂਰੇ ਨਹੀਂ ਹੋਏ ਹੋਣਗੇ ਅਤੇ ਸਹੁਰੇ ਪਰਿਵਾਰ ਨੇ ਉਸ ਦੇ ਚਾਵਾਂ ਦੇ ਨਾਲ-ਨਾਲ ਖੁਦ ਅਮਨਪ੍ਰੀਤ ਕੌਰ ਨੂੰ ਵੀ ਖਤਮ ਕਰ ਦਿੱਤਾ ਹੈ। ਸ਼ਾਇਦ ਬੱਚਾ ਨਾ ਹੋਣ ਤੋਂ ਵੀ ਜ਼ਿਆਦਾ ਇਹ ਦਾਜ ਦਹੇਜ ਦੇ ਲਾਲਚ ਦਾ ਮਾਮਲਾ ਜਾਪਦਾ ਹੈ, ਜਿਸ ਤੇ ਪੁਲਿਸ ਹੁਣ ਆਪਣੀ ਕਾਰਵਾਈ ਕਰੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.